ਇੱਕ ਧੀ ਗੁਰੂ ਰਾਮਦਾਸ ਦੇ ਦਰ ਤੇ ਗਈ। ਉਹਨੇ ਅਰਦਾਸ ਕੀ ਕੀਤੀ? ਕਹਿੰਦੀ, ਗੁਰੂ ਰਾਮਦਾਸ, ਮੇਰੀ ਅਰਦਾਸ ਹੈ ਤੇਰੇ ਚਰਨਾਂ ਦੇ ਵਿੱਚ ਕਿ ਧੀਆਂ ਹਮੇਸ਼ਾ ਪੇਕਿਆਂ ਦੇ ਸਿਰ ਤੇ ਵਸਦੀਆਂ ਨੇ, ਤੇ ਮੈਂ ਤੇਰੀ ਧੀ ਆਂ ਤੇ ਤੁਹਾਡਾ ਘਰ ਮੇਰਾ ਪੇਕਾ ਘਰ ਏ, ਤੂੰ ਮੇਰਾ ਮਾਂ ਬਾਪ ਏ। ਤੇ ਗੁਰੂ ਰਾਮਦਾਸ ਅੱਗੋਂ ਕੀ ਕਹਿੰਦੇ ਨੇ? ਕਹਿੰਦੇ, ਧੀਏ, ਜੇ ਤੂੰ ਕਹਿੰਨੀ ਏ ਨਾ ਧੀਆਂ ਪੇਕਿਆਂ ਦੇ ਸਿਰ ਤੇ ਵਸਦੀਆਂ ਨੇ, ਤੇ ਫਿਰ ਯਾਦ ਰੱਖੀਂ, ਤੇਰਾ ਪੇਕਾ ਘਰ ਇਹੋ ਜਿਹਾ ਹੈ ਜਿੱਥੇ ਰਾਜੇ, ਮਹਾਰਾਜੇ, ਬਾਦਸ਼ਾਹ ਇੱਥੇ ਝੁਕਦੇ ਨੇ। ਤੇ ਜੇ ਤੂੰ ਧੀ ਬਣ ਕੇ ਆਈ ਏ ਨਾ, ਤੇ ਸਾਰੇ ਸੰਸਾਰ ਦੇ ਸੁੱਖ ਤੇਰੀ ਝੋਲੀ ਦੇ ਵਿੱਚ ਮੈਂ ਪਾਵਾਂਗਾ, ਜੇ ਤੂੰ ਧੀ ਬਣ ਕੇ ਆਈ ਏ। ਜੇ ਆਪਾਂ ਗੁਰੂ ਦੇ ਧੀਆਂ ਪੁੱਤਰ ਬਣ ਕੇ